Amritsar ਦੇ ਹਰੀਪੁਰਾ ਇਲਾਕੇ ਵਿੱਚ ਇੱਕ ਤੇਜ਼ ਰਫ਼ਤਾਰ ਦੁੱਧ ਦੇ ਟੈਂਕਰ ਨੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਚਪੇਟ ਵਿੱਚ ਆਉਣ ਨਾਲ ਦੋਵੇਂ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਦੁੱਧ ਦੇ ਟੈਂਕਰ ਦੀ ਬ੍ਰੇਕ ਫੇਲ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ। ਇਸ ਘਟਨਾ ਨੂੰ ਲੈ ਕੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਟੈਂਕਰ ਡਰਾਈਵਰ ਨੂੰ ਕਾਬੂ ਕਰ ਲਿਆ ਹੈ। ਇਸ ਮੌਕੇ ਮੌਕੇ ਤੇ ਅੱਖੀਂ ਦੇਖਣ ਵਾਲਿਆਂ ਨੇ ਦੱਸਿਆ ਹੈ ਕਿ ਇਹ ਟੈਂਕਰ ਕਾਫੀ ਤੇਜ਼ ਗੁਜ਼ਰ ਰਿਹਾ ਸੀ, ਜਿਸ ਨਾਲ ਇਸ ਨੇ ਮੋਟਰਸਾਈਕਲ ਸਵਾਰਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਹੈ। ਜ਼ਖਮੀ ਨੌਜਵਾਨਾਂ ਨੂੰ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। Welcome Punjab ਤੋਂ ਸੁਖਦੇਵ ਮਨੂ, ਨਰੇਸ਼ ਪਾਸੀ ਦੀ ਖਾਸ ਰਿਪੋਰਟ।
ਘਟਨਾ ਭਾਈ ਕੀ ਕਿ ਮੈਂ ਇੱਥੇ ਬੈਠਾ ਹੋਇਆ ਹਾਂ, ਮੈਂ ਗੱਡੀਆਂ ਧੋਣ ਵਾਸਤੇ ਮੇਰੇ ਕੋਲ ਦੋ ਆਈਆਂ ਸੀ, ਉਹਦੇ ਕਰਕੇ ਮੈਨੂੰ ਉੱਠਣਾ ਪਿਆ ਵੇ। ਉਹਦੇ ਉੱਠਣ ਕਰਕੇ ਮੇਰੀ ਜਾਨ ਬਚ ਗਈ ਮੇਰੀ। ਉਹਦੇ ਕਰਕੇ ਕਾਫੀ ਬਚਾਅ ਹੋ ਚੁੱਕਿਆ ਹੈ, ਨਹੀਂ ਤੇ ਕਾਫੀ ਨੁਕਸਾਨ ਹੋ ਸਕਦਾ ਹੈ।
ਜਿਹਦੇ ਜਿਹਦੇ 'ਚ ਗੱਡੀ ਵੱਜੀ ਹੈ, ਉਸ ਉਸ ਦਾ ਬਚਾਅ ਹੈ ਜੀ?
ਨਹੀਂ, ਉਹਦਾ ਬਹੁਤ ਨੁਕਸਾਨ ਹੋਇਆ, ਪੱਟ ਟੁੱਟ ਗਿਆ ਵਾ।
ਨਹੀਂ, ਉਹ ਬੰਦਾ ਥੱਲੇ ਆ ਚੱਲਿਆ ਸੀ ਪੂਰੇ ਜ਼ੋਰਾਂ ਨਾਲ।
ਕਿੰਨੀ ਕੁ ਉਮਰ ਹੋਏਗੀ ਜੀ ਉਹਦੀ?
ਉਮਰ ਉਹਦੀ ਹੋਏਗੀ ਚਾਲੀ ਪੰਤਾਲੀ ਸਾਲ ਦੀ, ਨਹੀਂ ਚਾਲੀ ਕੁ ਸਾਲ ਦੀ ਹੋਏਗੀ, ਚਾਲੀ ਸਾਲ ਉਮਰ ਉਹਦੀ ਹੋਏਗੀ ਉਹਦੀ।
ਪੱਚੀ ਛੱਬੀ ਸਾਲ, ਚਾਲੀ ਕੁ ਸਾਲ ਲਾ ਲਓ। ਠੀਕ ਹੈ।
ਬਾਕੀ ਮਹਾਰਾਜ ਨੇ ਕਿਰਪਾ ਕੀਤੀ ਹੈ, ਬਚਾਅ ਹੋ ਗਿਆ ਉਹਦਾ।
ਇਹ ਹਰੀਪੁਰਾ, ਵੱਡਾ ਹਰੀਪੁਰਾ ਵਾ, ਉੱਤੋਂ ਟ- ਦੁੱਧ ਦਾ ਟੈਂਕਰ ਆ ਰਿਹਾ ਸੀ ਤੇ ਮੈਂ ਆਹ ਵਾਲੀ ਕੁਰਸੀ ਤੇ ਬੈਠਾ ਸੀ। ਅਗਰ ਇਹ ਬੱਤੀ ਵਾਲਾ ਖੰਭਾ ਨਾ ਹੁੰਦਾ ਤੇ ਟਰੱਕ ਟੈਂਕਰ ਮੇਰੇ ਉੱਤੇ ਵੀ ਚੜ ਜਾਣਾ ਸੀ। ਉਹ ਦੋਨਾਂ ਮੁੰਡਿਆਂ ਦੇ ਉੱਤੇ ਟੈਂਕਰ ਚੜ ਗਿਆ। ਉਹ ਕਹਿੰਦਾ ਮੇਰੀਆਂ ਬ੍ਰੇਕਾਂ ਫੇਲ ਹੋ ਗਈਆਂ ਵਾ। ਗੱਡੀ ਬਹੁਤ ਹੀ ਤੇਜ਼ ਰਫ਼ਤਾਰ ਤੇ ਆਈ। ਉਸ ਤੋਂ ਪਹਿਲਾਂ ਵੀ ਪਿੱਛੇ ਕਿਸੇ ਨੂੰ ਸਾਈਡ ਮਾਰ ਕੇ ਆਇਆ ਸੀ। ਉਹ ਉਹ ਬੰਦਾ ਡਰਾਈਵਰ ਨੂੰ ਮੌਕੇ ਤੇ ਫੜਿਆ ਗਿਆ ਵਾ, ਪੁਲਿਸ ਉਹਨੂੰ ਨਾਲ ਲੈ ਗਈ ਹੈ ਤੇ ਹੁਣ ਅੱਗੋਂ ਦੇਖੋ ਕੀ ਕਾਰਵਾਈ ਕਰਦੇ ਆ।
ਡਰਾਈਵਰ ਨੂੰ ਡਰਾਈਵਰ ਨੂੰ ਦੇਖ ਕੇ ਕੀ ਲੱਗ ਰਿਹਾ ਜੀ, ਨਸ਼ਾ ਨੁਸ਼ਾ ਤਾਂ ਨਹੀਂ ਕੀਤਾ?
ਲੱਗਦਾ ਹੀ ਇਹਨਾਂ ਡਰਾਈਵਰ ਨਸ਼ੇ ਤੋਂ ਬਗੈਰ ਕਿਹੜਾ ਗੱਡੀ ਚਲਾਉਂਦਾ ਕੋਈ।
ਕਿੰਨੇ ਦੀ ਸਪੀਡ ਤੇ ਹੋਏਗਾ ਜੀ?
ਹੋਣਾ ਕੋਈ ਸੱਤਰ ਅੱਸੀ ਦੀ ਸਪੀਡ ਤੇ ਆ ਰਿਹਾ ਸੀ, ਉੱਤੋਂ ਪੁਲ ਤੋਂ ਥੱਲੇ ਉਤਰਦਾ ਆ ਰਿਹਾ, ਬੜੀ ਤੇਜ਼ੀ ਦੀ ਰਫ਼ਤਾਰ ਨਾਲ ਆਇਆ।
ਫੜ ਲਿਆ ਗਿਆ ਜੀ ਉਹਨੂੰ?
ਫੜਿਆ ਗਿਆ ਉਹਨੂੰ ਮੌਕੇ ਤੇ, ਮੈਂ ਫੜਿਆ ਆਪ। ਮੈਂ ਵੀ ਕੁਰਸੀ ਤੇ ਬੈਠਾ ਸੀ, ਮੈਂ ਡਿੱਗ ਗਿਆ ਥੱਲੇ, ਮੇਰਾ ਵੀ ਫੋਨ ਵਗੈਰਾ ਟੁੱਟ ਗਿਆ ਸਾਰਾ ਕੁਝ।
ਜਿਸ ਬੰਦੇ ਦੇ ਵਿੱਚ ਵੱਜਾ, ਉਹਦੇ ਹਾਲਾਤ ਕੀ ਨੇ?
ਉਹਦੇ ਪੱਟ ਦੀ ਹੱਡੀ ਟੁੱਟ ਗਈ ਹੋਈ ਹੈ, ਉਹਦੇ ਪੱਟ ਦੇ ਉੱਤੋਂ ਦੋਨੇ ਟਾਇਰ ਚੜ ਗਏ ਨੇ।
ਬ੍ਰੇਕ ਫੇਲ ਹੋ ਗਈ ਕੰਪਰੈਸਰ ਲੀਕ ਹੋਣ ਕਰਕੇ। ਉਹ ਅੱਗੋਂ ਜਾਣ ਡੇ ਸੀ ਮੋਟਰਸਾਈਕਲ ਤੇ ਤੇ ਉਹਨਾਂ ਦੇ ਵਿੱਚ ਵੱਜਾ ਤੇ ਉਹ ਜਿਹੜਾ ਟਰੱਕ ਵਾਲਾ ਉਹਨੂੰ ਇੱਥੇ ਸਾਡੇ ਕੋਲ ਹੀ ਆ ਤੇ ਬਾਕੀ ਚੱਲਣ ਡਈ ਆ, ਜਾਂਚ ਚੱਲਣ ਡਈ ਆ।
ਕਿਹੜੀ ਜਗ੍ਹਾ ਦੀ ਘਟਨਾ ਸਰ?
ਇਹ ਇੱਥੋਂ ਦੀ ਆ ਆਪਣੇ
ਵੱਡਾ ਹਰੀਪੁਰਾ, ਵੱਡਾ ਹਰੀਪੁਰਾ, ਵੱਡਾ ਹਰੀਪੁਰਾ ਮੇਨ ਗੁਰਦੁਆਰਾ ਵੱਡਾ।
ਆ ਵੱਡਾ ਹਰੀਪੁਰਾ ਪੁਲ ਜਿਹੜਾ ਇੱਥੋਂ ਦੀ ਹੈ।
ਗਲਤੀ ਕਿਹਦੀ ਸੀ ਸਰ?
ਗਲਤੀ ਇਹਦੇ ਚੱਲ ਵੇਖਣ ਡਏ ਆ ਕਿਹਦੀ ਨਿਕਲਦੀ ਆ, ਫਿਰ ਜਾਂਚ ਚੱਲ ਰਹੀ ਹੈ ਜੇ।
ਸਰ, ਉਹ ਬੰਦੇ ਦਾ ਬਚਾਇਆ ਜੀ?
ਹਾਂ, ਬਚਾਅ ਆ, ਬਚਾਅ ਆ, ਜੇਰੇ ਇਲਾਜ ਆ।
ਕਿੰਨੀ ਕੁ ਸੱਟ ਪੇਟ ਲੱਗੀ ਹੈ ਜੀ?
ਅਹ ਫਿਲਹਾਲ ਤੇ ਕੋਈ ਡਾ- ਅਹ ਰਗੜਾਂ ਜਾਪਦੀਆਂ, ਬਾਕੀ ਡਾਕਟਰ ਦੱਸਣਗੇ ਕਿੰਨੀ ਸੱਟ ਆ, ਉਹ ਉਹਦਾ ਮੁਆਇਨਾ ਵਗੈਰਾ ਕਰਨ ਡਏ ਆ।
ਅਹ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ ਹੁਣ ਮੌਕੇ ਤੇ? ਕਿਸੇ ਨੂੰ ਹਿਰਾਸਤ ਚ ਲਿਆ ਜੀ?
ਨਹੀਂ, ਹਿਰਾਸਤ 'ਚ ਡਰਾਈਵਰ ਹਿਰਾਸਤ 'ਚ ਹੀ ਆ, ਪੁਲਿਸ ਦੀ ਹਿਰਾਸਤ 'ਚ ਹੀ ਆ, ਉਹ ਜਾਂਚ ਚੱਲ ਰਹੀ ਇਹਦੀ।